ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਬਜ਼ੁਰਗ ਵਿਅਕਤੀ, ਜਿਸ ਦੇ ਪੰਜ ਮੁੰਡੇ ਦੱਸੇ ਜਾ ਰਹੇ ਆ, ਪੁੱਤਰ ਦੱਸੇ ਜਾ ਰਹੇ ਆ, ਤੇ ਜਿਹੜੇ ਚਾਰ ਪੁੱਤਰ ਆ ਉਹਨਾਂ ਵੱਲੋਂ ਆਪਣੇ ਬਜ਼ੁਰਗ ਪਿਤਾ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ, ਕਿਉਂਕਿ ਜਿਹੜੇ ਉਸ ਪਿਤਾ ਦੇ ਨਾਂ ਤੇ ਜ਼ਮੀਨ ਆਉਂਦੀ ਆ ਤਾਂ ਉਹ ਇੱਕ ਉਹਦਾ ਜਿਹੜਾ ਮੁੰਡਾ ਜਿਹੜੀ ਉਹਦੀ ਦੇਖ ਰੇਖ ਕਰਦਾ, ਤਾਂ ਉਹਦੇ ਹੀ ਉਹਦਾ ਜਿਹੜਾ ਪੋਤਾ ਉਸ ਬਜ਼ੁਰਗ ਵਿਅਕਤੀ ਦਾ, ਉਸ ਦਾ ਨਾਮ ਬਲਕਰਨ ਸਿੰਘ ਦੱਸਿਆ ਜਾ ਰਿਹਾ, ਤੇ ਉਹਨੇ ਆਪਣੀ ਜਿਹੜੀ ਜ਼ਮੀਨ ਆ ਉਸਨੇ ਬਲਕਰਨ ਦੇ ਨਾਂ ਤੇ ਕਰ ਦਿੱਤੀ, ਜਿਹੜੀ ਕਿ ਸੱਤ ਸੱਤ ਕਨਾਲਾਂ ਦੋ ਮਰਲੇ ਨਾਂ ਦੇ ਆਉਂਦੇ। ਤਾਂ ਇਸ ਗੱਲ ਨੂੰ ਹੀ ਰੰਜਿਸ਼ ਮੰਨਦਿਆਂ ਹੋਇਆਂ, ਗੁੱਸਾ ਕਰਦਿਆਂ ਹੋਇਆਂ ਜਿਹੜੇ ਉਹ ਚਾਰ ਪੁੱਤਰ ਆ ਉਹ ਆਪਣੇ ਪਿਤਾ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰਦੇ ਆ, ਤਾਂ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੰਦੇ ਆ। ਤੇ ਇਹ ਜਿਹੜੇ ਵੱਡੇ ਬਿਆਨ ਆ, ਜਿਹੜਾ ਬਜ਼ੁਰਗ ਵਿਅਕਤੀ ਆ ਜਿਹੜਾ ਬਜ਼ੁਰਗ ਵਿਅਕਤੀ ਆ ਉਹਦਾ ਇੱਕ ਮੁੰਡਾ ਚ ਭਗਵਾਨ ਸਿੰਘ, ਜਿਹੜਾ ਆਪਣੇ ਪਿਤਾ ਦੀ ਦੇਖ ਰੇਖ ਦੇਖ ਰੇਖ ਕਰਦਾ ਹੈ, ਰੋਟੀ ਪਾਣੀ ਦਾ, ਦਾਰੂ ਜਿਹੜੀ ਉਹਦੀ ਦਵਾਈ ਦਾ ਖਰਚਾ ਜਿਹੜਾ ਆਪ ਹੀ ਚੱਕਦਾ ਏ, ਉਹਦੇ ਇਹ ਬਿਆਨ ਆਇਆ ਕਿ ਮੇਰਾ ਜਿਹੜਾ ਪਿਤਾ ਇਹ ਅਚਾਨਕ ਖੇਤ ਗਿਆ, ਖੇਤ ਗਏ ਉਹ ਕੰਮ ਕਰ ਰਿਹਾ ਸੀ, ਤੇ ਮੇਰੇ ਜਿਹੜੇ ਬਾਕੀ ਚਾਰ ਭਰਾ ਤੇ ਉਹਦੇ ਬੱਚੇ ਸਾਰੇ ਜਾਣੇ ਰਲ ਕੇ ਮੇਰੇ ਪੇ ਮੇਰੇ ਪਿਤਾ ਕੋਲ ਜਾਂਦੇ ਆ, ਉੱਥੇ ਜਾ ਕੇ ਮੇਰੇ ਪਿਤਾ ਦੇ ਨਾਲ ਕੁੱਟਮਾਰ ਕਰਦੇ ਆ, ਕਿਉਂਕਿ ਮੇਰੇ ਪਿਤਾ ਨੇ ਜਿਹੜੇ ਉਹਦੇ ਨਾਂ ਤੇ ਜ਼ਮੀਨ ਆਉਂਦੀ ਸੀ, ਮੇਰੇ ਪਿਤਾ ਨੇ ਜਿਹੜਾ ਮੇਰਾ ਮੁੰਡਾ ਏ ਉਹਦਾ ਪੋਤਾ ਲੱਗਦਾ ਬਲਕਰਨ ਸਿੰਘ, ਉਹਦੇ ਨਾਂ ਤੇ ਕਰ ਦਿੱਤੀ। ਤਾਂ ਇਸ ਗੱਲ ਦਾ ਗੁੱਸਾ ਮੰਨਦਿਆਂ ਹੋਇਆਂ ਮੇਰੇ ਜਿਹੜੇ ਬਾਕੀ ਚਾਰ ਭਰਾ ਤੇ ਉਹਦੇ ਉਹਦੇ ਜਿਹੜੇ ਬੱਚੇ ਆ, ਇਹਨਾਂ ਸਾਰਿਆਂ ਨੇ ਮਿਲ ਕੇ ਮੇਰੇ ਪਿਤਾ ਦੇ ਨਾਲ ਕੁੱਟਮਾਰ ਕੀਤੀ ਹੈ, ਤੇ ਜਿਹੜਾ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਤੇ ਇਹ ਜਿਹੜੀ ਖਬਰ ਆ ਜਲਾਲਾਬਾਦ ਦੇ ਜਲਾਲਾਬਾਦ ਦੇ ਸੂਰੀ ਘੁਰੀ ਤੋਂ ਇਹ ਖਬਰ ਸਾਹਮਣੇ ਆ ਰਹੀ ਆ। ਤਾਂ ਦੱਸਿਆ ਇਹ ਜਾ ਰਿਹਾ ਕਿ ਇੱਕ ਬਜ਼ੁਰਗ ਵਿਅਕਤੀ ਦੇ ਨਾਲ ਪੂਰੀ ਤਸ਼ੱਦਦ ਦੇ ਨਾਲ ਮਾਰਕੁੱਟ ਮਾਰਕੁੱਟ ਕੀਤੀ ਜਾਂਦੀ ਹੈ, ਤੇ ਬਾਅਦ ਵਿੱਚ ਜਦੋਂ ਉਹਦਾ ਦੂਸਰਾ ਪੁੱਤ ਆ ਭਗਵਾਨ ਸਿੰਘ, ਤੇ ਉਹਦੇ ਇਹ ਬਿਆਨ ਆਇਆ ਕਿ ਮੇਰਾ ਜਿਹੜਾ ਪਿਤਾ ਉਹਦੇ ਨਾਲ ਮੇਰੇ ਬਾਕੀ ਭਰਾਵਾਂ ਨੇ ਤੇ ਉਹਨਾਂ ਦੇ ਬੱਚੇ ਨੇ ਰਲ ਕੇ ਮੇਰੇ ਪਿਤਾ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਆ, ਕਿਉਂਕਿ ਉਹਨੇ ਆਪਣੇ ਨਾਂ ਦੀ ਜਿਹੜੀ ਜ਼ਮੀਨ ਆਉਂਦੀ ਸੀ ਉਹਨੇ ਮੇਰੇ ਪੁੱਤ ਦੇ ਨਾਮ ਤੇ ਕਰਤੀ। ਪਰ ਮੈਨੂੰ ਵੀ ਇਸ ਘਟਨਾ ਬਾਰੇ ਉਦੋਂ ਪਤਾ ਲੱਗਾ ਕਿ ਜਦੋਂ ਮੈਨੂੰ ਕੋਈ ਹੋਰ ਵਿਅਕਤੀ ਮੇਰੇ ਘਰ ਆਉਂਦਾ ਤੇ ਮੈਨੂੰ ਦੱਸਦਾ ਕਿ ਜਿਹੜਾ ਪਿਤਾ ਤੇਰਾ ਉਹ ਖੇਤ ਦੇ ਵਿੱਚ ਡਿੱਗਿਆ ਪਿਆ, ਤਾਂ ਮੈਂ ਇਹ ਜਿਹੜੀ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਤੇ ਮੈਂ ਛੇਤੀ ਹੀ ਖੇਤ ਪਹੁੰਚਦਾ ਇਹ ਭੱਜ ਕੇ ਜਾ ਕੇ ਜਦੋਂ ਮੈਂ ਖੇਤ ਪਹੁੰਚਦਾ ਤਾਂ ਮੈਂ ਦੇਖਦਾ ਕਿ ਜਿਹੜਾ ਮੇਰਾ ਪਿਤਾ ਉਹ ਪੂਰੀਆਂ ਗੰਭੀਰ, ਉਹਨੂੰ ਇੰਨੀ ਜ਼ੋਰ ਦੀਆਂ ਸੱਟਾਂ ਲੱਗੀਆਂ ਹੁੰਦੀਆਂ ਕਿ ਉਹ ਜਿਹੜਾ ਖੂਨ ਦੇ ਨਾਲ ਲੱਥ-ਪੱਥ ਹੋਇਆ ਹੁੰਦਾ। ਤੇ ਮੈਂ ਜਦੋਂ ਦੇਖਦਾ ਤੇ ਮੇਰੇ ਪੈਰੋਂ ਹੇਠ ਜ਼ਮੀਨ ਨਿਕਲ ਜਾਂਦੀ ਹੈ ਤੇ ਮੈਂ ਹੈਰਾਨ ਹੋ ਜਾਂਦਾ ਕਿ ਹੁਣ ਮੈਂ ਕੀ ਕਰਾਂ। ਤੇ ਅਚਾਨਕ ਫਿਰ ਉਸਨੇ ਕਿਹਾ ਕਿ ਮੈਂ ਆਪਣੇ ਪਿਤਾ ਨੂੰ ਜਲਦ ਤੋਂ ਜਲਦ ਜਲਾਲਾਬਾਦ ਦੇ ਸਰਕਾਰੀ ਹਸਪੀਟਲ ਦੇ ਵਿੱਚ ਐਂਬੂਲੈਂਸ ਦੀ ਮਦਦ ਦੁਆਰਾ ਪਹੁੰਚਾ ਦਿੱਤਾ, ਤੇ ਜਿੱਥੇ ਕਿ ਡਾਕਟਰਾਂ ਨੇ ਕਿਹਾ ਵੀ ਤੁਹਾਡੇ ਪਿਤਾ ਨੂੰ ਬਹੁਤ ਹੀ ਡੂੰਘੀਆਂ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪਰ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਇਸ ਗੱਲ ਨੂੰ ਦੇਖਦਿਆਂ ਹੋਇਆਂ ਕਿ ਮੈਂ ਪਹਿਲਾਂ ਵੀ ਪੁਲਿਸ ਸਟੇਸ਼ਨ ਜਾ ਕੇ ਪੁਲਿਸ ਵਾਲਿਆਂ ਨੂੰ ਬਹੁਤ ਵਾਰੀ ਜਿਹੜੀ ਸ਼ਿਕਾਇਤ ਦਰਜ ਕਰਵਾਈ ਆ ਮੇਰੇ ਦੂਜੇ ਭਰਾਵਾਂ ਦੇ ਉੱਪਰ ਵੀ ਉਹ ਮੇਰੇ ਜਿਹੜੇ ਪਿਤਾ ਨੂੰ ਤੰਗ ਪਰੇਸ਼ਾਨ ਕਰਦੇ ਆ, ਪਰ ਦੂਜੇ ਪਾਸੇ ਜਿਹੜੇ ਪੁਲਿਸ ਵਾਲੇ ਆ ਉਹਨਾਂ ਨੇ ਬਣਦੀ ਜਿਹੜੀ ਕਾਰਵਾਈ ਸ਼ੁਰੂ ਨਹੀਂ ਕੀਤੀ।
ਪਰ ਦੂਜੇ ਪਾਸੇ ਜਿਹੜਾ ਬਜ਼ੁਰਗ ਵਿਅਕਤੀ ਆ, ਉਸ ਦੀ ਉਮਰ ਘੱਟ ਲਗਭਗ ਪਚਾਸੀ ਸਾਲ ਦੀ ਦੱਸੀ ਜਾ ਰਹੀ ਆ ਤੇ ਪਚਾਸੀ ਸਾਲ ਦੇ ਬਜ਼ੁਰਗ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਦਿੰਦੇ ਆ ਜਿਹੜੇ ਉਹਦੇ ਖੁਦ ਦੇ ਆਪਦੇ ਹੀ ਸਕੇ ਪੁੱਤ ਹੁੰਦੇ ਆ। ਉਹ ਇੱਕ ਥੋੜੀ ਜ਼ਮੀਨ ਨੂੰ ਲੈ ਕੇ ਜਿਹੜੇ ਆ ਗੁੱਸਾ ਲੱਗ ਉਹਨਾਂ ਨੂੰ ਗੁੱਸਾ ਲੱਗਦਾ ਕਿ ਜਿਹੜਾ ਮੇਰਾ ਪਿਤਾ ਏ, ਉਹਨੇ ਮੇਰੇ ਭਰਾ ਦਾ ਜਿਹੜਾ ਉਹਦਾ ਮੁੰਡਾ ਏ, ਉਹਦੇ ਉੱਪਰ ਕਿਉਂ ਜ਼ਮੀਨ ਕੀਤੀ, ਸਾਨੂੰ ਸਾਰਿਆਂ ਨੂੰ ਵੰਡ ਕੇ ਕਿਉਂ ਨਾ ਦਿੱਤੀ। ਇਸ ਗੱਲ ਨੂੰ ਗੁੱਸਾ ਮੰਨਦਿਆਂ ਹੋਇਆਂ ਬਜ਼ੁਰਗ ਪਿਤਾ ਦੇ ਨਾਲ ਕੁੱਟਮਾਰ ਕੀਤੀ ਹੈ। ਤਾਂ ਹੁਣ ਜਦੋਂ ਉਹਨੂੰ ਸਰਕਾਰੀ ਹਸਪੀਟਲ ਵਿੱਚ ਪਹੁੰਚਾਇਆ ਗਿਆ ਜਲਾਲਾਬਾਦ ਦੇ ਵਿੱਚ, ਤਾਂ ਫਿਰ ਡਾਕਟਰਾਂ ਨੇ ਕਿਹਾ ਵੀ ਜਿਹੜਾ ਇਹ ਬਜ਼ੁਰਗ ਵਿਅਕਤੀ ਹੈ, ਇਹ ਬਹੁਤ ਹੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਕਿ ਇਹਦਾ ਫਿਰ ਉਸ ਵਿਅਕਤੀ ਨੂੰ ਰੈਫਰ ਕਰਕੇ ਫਰੀਦਕੋਟ ਦੇ ਹਸਪੀਟਲ ਵਿੱਚ ਭੇਜਿਆ ਗਿਆ। ਤੇ ਇਹ ਸਾਰੀ ਘਟਨਾ ਬਾਰੇ ਦੂਜੇ ਪਾਸੇ ਪੁਲਿਸ ਨੂੰ ਦੁਬਾਰਾ ਫੇਰ ਸੂਚਨਾ ਮਿਲੀ ਕਿ ਜਿਹੜਾ ਇੱਕ ਬਜ਼ੁਰਗ ਵਿਅਕਤੀ ਆ, ਉਸਦੇ ਪੁੱਤਾਂ ਵੱਲੋਂ ਹੀ ਬਜ਼ੁਰਗ ਵਿਅਕਤੀ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਹੜਾ ਕਿ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਹੁਣ ਉਹਨੂੰ ਫਰੀਦਕੋਟ ਦੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਹੁਣ ਇਸ ਘਟਨਾ ਬਾਰੇ ਪੁਲਿਸ ਨੇ ਸਾਰੀ ਜਿਹੜੀ ਹੈ ਐਫ ਆਈ ਆਰ ਦਰਜ ਕਰ ਲਈ ਗਈ ਹੈ। ਤਾਂ ਹੁਣ ਅੱਗੇ ਜਿਹੜੀ ਬਣਦੀ ਕਾਰਵਾਈ ਹੈ, ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ ਤੇ ਇਹਦੇ ਬਾਰੇ ਜੇਕਰ ਕੋਈ ਵੀ ਵੱਡੀ ਅਪਡੇਟ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।